ਸਤਿ ਸ਼੍ਰੀ ਅਕਾਲ ਜੀ। ਸ਼ਾਮ ਦਾ ਟਾਈਮ ਆ। ਸ਼ਾਮ ਦੇ ਟਾਈਮ ਦੇ ਵਿੱਚ ਦੇਖੋ ਕਿੰਨਾ ਮੀਂਹ ਪੈ ਰਿਹਾ ਹਨਾ। ਹੁਣ ਸਾਢੇ ਚਾਰ ਵਜੇ ਆ ਸ਼ਾਮ ਦੇ। ਇਹ ਸੁਬਾਹ ਤੋਂ ਹੀ ਮੀਂਹ ਪੈ ਰਿਹਾ ਅੱਜ। ਸੁਬਾਹ ਦੇ ਤਕਰੀਬਨ ਮੈਨੂੰ ਲੱਗਦਾ ਇੱਕ ਔਰ ਤਿੰਨ ਦੇ ਵਿਚਕਾਰ ਹੈ, ਬਲ ਛਿੱਟਾਂ ਜਿਹੀਆਂ ਜਿਹੀਆਂ ਮੈਂ ਰਾਤੀ ਉੱਠ ਕੇ ਦੇਖਿਆ ਕਿ ਸ਼ਾਮ ਦੇ ਪੰਜ ਵਜੇ, ਸਾਢੇ ਚਾਰ ਹੋਏ ਨੇ। ਤਾਂ ਦੇਖੋ ਕਿੰਨਾ ਜ਼ੋਰ ਸ਼ੋਰ ਦਾ ਮੀਂਹ ਪੈ ਰਿਹਾ। ਪਹਿਲਾਂ ਵੀ ਮੈਂ ਤੁਹਾਨੂੰ ਦਿਖਾਇਆ ਸੀਗਾ ਤੇ ਮੀਂਹ ਬੜਾ ਪੈਂਦਾ ਵਾ। ਇਹਨੂੰ ਕਹਿੰਦੇ ਆ ਸਾਉਣ ਦਾ ਮਹੀਨਾ ਨਾ। ਇੱਥੇ ਰੱਬ ਬੜਾ ਮਿਹਰਬਾਨ ਹੋਇਆ, ਲਾ ਲਓ ਕਹਿ ਲਓ ਤੇ ਜਾਂ ਕਹੋ ਵੀ ਤੁਸੀਂ ਇਹ ਫਸਲਾਂ ਨੂੰ ਵੈਸੇ ਚੰਗੀ ਆ। ਤੇ ਮੇਰੇ ਤਾਂ ਬੂਟਿਆਂ ਨੂੰ ਵੀ ਪਾਣੀ ਪੈ ਰਿਹਾ, ਬੜਾ ਚੰਗਾ ਲੱਗ ਰਿਹਾ ਮੈਨੂੰ। ਤੇ ਬਾਕੀ ਤੁਸੀਂ ਦੇਖੋ ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਨਹੀਂ ਪੈ ਰਿਹਾ ਹਨਾ। ਤੇ ਇੱਥੇ ਤਾਂ ਬੜੇ ਜ਼ੋਰ ਸ਼ੋਰ ਦਾ ਮੀਂਹ ਹੈ। ਇਹ ਹੈ ਸ਼ਹਿਰ ਫਗਵਾੜਾ। ਇਹ ਤਾਂ ਡੇਲੀ ਸੁਬਾਹ ਆ ਜਾਂਦਾ ਮੀਂਹ। ਜਦੋਂ ਅਸੀਂ ਉੱਠਦੇ ਸਾਢੇ ਚਾਰ ਵਜੇ ਉੱਠਦੇ ਦੇਖਦੇ ਹਾਂ ਤੇ ਉਦੋਂ ਮੀਂਹ ਪੈਂਦਾ ਹੁੰਦਾ ਵਾ, ਪਰ ਇਹ ਨਹੀਂ ਸੀ ਪਤਾ ਕਿ ਅੱਜ ਇੰਨਾ ਜ਼ੋਰ ਦਾ ਮੀਂਹ ਆਏਗਾ। ਤੇ ਇੱਧਰ ਮੈਂ ਤੁਹਾਨੂੰ ਦਿਖਾਵਾਂ ਮੇਰੇ ਟੰਗੇ ਹੋਏ ਗਮਲੇ ਹਨਾ। ਇਹ ਉੱਪਰ ਟੰਗੇ ਆ ਮੈਂ, ਇਹਦਾ ਲੋਹੇ ਦਾ ਸਟੈਂਡ ਆ, ਇਹਦੇ ਨਾਲ ਹੈ ਮਨੀ ਪਲਾਂਟ ਹੈ। ਇੱਕ ਇਹ ਬੇਲ ਆ, ਇਹ ਬੇਲ ਮੈਨੂੰ ਬਹੁਤ ਸੋਹਣੀ ਲੱਗਦੀ ਆ। ਇਹ ਵਾਲੀ ਬੇਲ, ਇਹ ਵਾਲੀ ਇਹ ਬੜੀ ਸੋਹਣੀ ਲੱਗਦੀ ਹੈ ਕਲਰ ਜਿਹੀ। ਮੈਂ ਇਹਦੀਆਂ ਦੋ ਟਾਹਣੀਆਂ ਲਿਆ ਕੇ ਲਾਈਆਂ ਸੀ, ਪਰ ਹੁਣ ਤਾਂ ਬਹੁਤ ਜ਼ਿਆਦਾ ਫੈਲ ਗਈ ਆ। ਅਸੀਂ ਵੱਢ ਵੱਢ ਕੇ ਸੁੱਟੀ ਆ, ਉਹ ਸਾਡੇ ਕੰਮ ਵਾਲਾ ਲੈ ਗਿਆ। ਇਹ ਦੇਖੋ ਪਾਣੀ ਪੱਲਾ, ਇਹ ਰੇਨਕੋਟ ਆ, ਪੰਜਾਬੀ 'ਚ ਪਾਣੀ ਪੱਲਾ ਹੀ ਆ ਹਨਾ। ਤੇ ਇਹ ਪਾਣੀ ਪੱਲਾ ਆ ਰੱਖਿਆ ਸੀ ਸੁਬਾਹ ਮੇਰੇ ਹਸਬੈਂਡ ਪਾ ਕੇ ਗਏ ਸੀ। ਕਾਫੀ ਮੀਂਹ ਸੀ, ਹੁਣ ਲਾਹ ਗਏ, ਹੁਣ ਮੀਂਹ ਫੇਰ ਤੇਜ਼ ਹੋ ਗਿਆ। ਇੱਦਾਂ ਟੋਕਰੀਆਂ ਟੰਗ ਕੇ ਮੈਂ ਮੇਰੇ ਹੈਗਾ ਚਾਰ ਚੁਫੇਰਾ ਅੱਗੇ ਤਾਂ ਇੱਧਰੋਂ ਆਸਾ ਪਾਸਾ ਮੈਨੂੰ ਦਿਖਾਈ ਦਿੰਦਾ, ਹੁਣ ਦਿਖਾਈ ਨਹੀਂ ਦਿੰਦਾ ਕਿਉਂਕਿ ਸਾਰੇ ਗਮਲੇ ਮੂਹਰੇ ਆ ਗਏ। ਬਾਕੀ ਇਹ ਕੇਲੀਆਂ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ, ਇਹ ਵਾਲੀਆਂ ਪੱਤੇ ਧੋਣ ਵਾਲੇ ਆ, ਇਹ ਤਾਂ ਹੋਰ ਵੀ ਸੋਹਣੀਆਂ ਲੱਗਦੀਆਂ ਨੇ ਹਨਾ। ਤੇ ਇੱਕ ਇਹ ਚੀਜ਼ ਆ, ਇਹਦਾ ਨਾਮ ਨਹੀਂ ਮੈਨੂੰ ਪਤਾ ਵਾ, ਇੰਨਾ ਸਖਤ ਆ ਨਾ ਇਹ, ਇਹਦੇ ਪੱਤੇ ਵੀ ਇੱਦਾਂ ਜਿਵੇਂ ਆਰੀ ਹੁੰਦੀ ਆ ਨਾ, ਇੱਦਾਂ ਦੇ ਸਖਤ ਸਖਤ ਪੱਤੇ ਨੇ ਇਹਦੇ। ਤੇ ਇੱਧਰ ਮਨੀ ਪਲਾਂਟ ਆ, ਭਾਰਾ ਭਾਰਾ ਹੋਇਆ ਪਿਆ ਮਨੀ ਪਲਾਂਟ ਵੀ ਇੱਧਰ। ਆਹ ਦੋ ਇੱਧਰ ਫੈਲ ਚੱਲਿਆ ਵਾ, ਮੈਂ ਇਹਨੂੰ ਇੱਧਰੋਂ ਕੱਢ ਕੇ ਉੱਧਰ ਹੀ ਕਰਦੀ ਹਾਂ, ਥੱਲੇ ਲਮਕਾ ਦਿੰਦੇ ਹਾਂ ਆਪਾਂ, ਕਿਉਂਕਿ ਫਿਰ ਇਹ ਥੱਲੇ ਨੂੰ ਜਾਏਗਾ ਨਾ ਤੇ ਇਹਨਾਂ ਗਮਲਿਆਂ ਦੇ ਵਿੱਚ ਆਉਣਗੇ। ਇੱਕ ਇਹ ਬਹੁਤ ਸੋਹਣਾ ਲੱਗਦਾ ਮੈਨੂੰ, ਇਹ ਹੁਣ ਵਧਣ ਜੇ ਲੱਗ ਗਿਆ ਸਾਉਣ ਕਰਕੇ। ਉਹਦੇ ਨਾਲ ਦੀ ਬੇਲ ਨਾਲ ਦੀ ਆ ਦੇਖੋ, ਇੱਥੋਂ ਬੇਲ ਦੇਖੋ। ਇੱਕ ਟਾਹਣੀ ਮੈਂ ਲੈ ਕੇ ਆਈ ਸੀ ਕਰਤਾਰਪੁਰ ਸਾਈਡ ਤੋਂ ਗਈ ਸੀ, ਉੱਧਰੋਂ ਲੈ ਕੇ ਆਈ। ਇਹ ਨੇ ਜਾਮਨੀ ਵੇਲ, ਇਹਨੂੰ ਵੀ ਨਿੱਕੇ ਨਿੱਕੇ ਫੁੱਲ ਲੱਗਦੇ ਨੇ, ਛੋਟੇ ਛੋਟੇ ਫੁੱਲ ਲੱਗਦੇ ਆ ਨਾ। ਇਹ ਵੀ ਮੈਨੂੰ ਬੜਾ ਚੰਗਾ ਲੱਗਦਾ ਵਾ। ਇਹਦੇ ਫੁੱਲ, ਜਿਸ ਚੀਜ਼ ਦੇ ਫੁੱਲ ਹੋਣ ਮੈਨੂੰ ਬਹੁਤ ਸੋਹਣੇ ਲੱਗਦੇ ਆ ਉਹ, ਇਹ ਨਹੀਂ ਕਿ ਨਹੀਂ। ਆਹ ਇਹਦੇ 'ਚ ਵੀ ਉਹੀ ਵੇਲ ਲਾਈ ਹੈ ਜਿਹਨੇ ਇੱਕ ਤੋਂ ਬਾਅਦ ਇੱਕ ਹੋ ਗਈਆਂ। ਕੰਮ ਮੈਂ ਪੱਟ ਕੇ ਸੁੱਟ ਕੇ ਵੱਢ ਕੇ ਸੁੱਟੀਆਂ ਸੀ, ਤੇ ਕੰਮ ਵਾਲੇ ਲੈ ਗਏ। ਇਹ ਉੱਪਰੋਂ ਜਾ ਕੇ ਦੇਖੋ ਕਿੱਦਾਂ ਮੁੜੇ ਨੇ, ਦਿਸਦੇ ਤੁਹਾਨੂੰ? ਇਹਦਾ ਸਾਤਾ ਜਿਹਾ ਬਣਿਆ ਹੋਇਆ ਵਾ।
ਉੱਪਰੋਂ ਦੋਹਾਂ ਦਾ ਇਦਾਂ ਹੀ ਮੁੜ ਗਿਆ ਇਹ। ਇਸ ਤਰੀਕੇ ਦੇ ਨਾਲ ਇਹ ਮੁੜ ਕੇ ਮੁੜ ਗਏ ਆ, ਫੋਲਡ ਹੋ ਗਏ ਆ। ਉਧਰ ਵੀ ਦੇਖੋ ਮੀਂਹ ਤੁਹਾਨੂੰ ਦਿਖਾਵਾਂ ਇੱਧਰ ਵੀ ਵਿੱਚ ਦੀ ਕਰਕੇ ਬੜੇ ਜ਼ੋਰ ਸ਼ੋਰ ਦਾ ਮੀਂਹ ਹੈਗਾ। ਆਪਾਂ ਚਲੋ ਦੇਖੀਏ ਸੁਬਾਹ ਦਾ ਹੀ ਅੱਜ ਮੀਂਹ ਦੇ ਹੋ ਰਹੇ ਆ। ਮੈਂ ਜਾਂਦੀ ਹੁੰਦੀ ਹਾਂ ਇਸ ਵੇਲੇ ਘੁੰਮਣ ਘੁੰਮਣ ਮੈਂ ਜਾਂਦੀ ਹੁੰਦੀ ਹਾਂ ਬਾਜ਼ਾਰ ਸਾਈਡ ਨੂੰ, ਕਿਉਂਕਿ ਮੈਨੂੰ ਚੰਗਾ ਲੱਗਦਾ। ਚਲੋ ਨਾਲੇ ਰੌਣਕ ਦੇਖੀ ਜਾਂਦੀ ਹੈ, ਨਾਲੇ ਆਪਣਾ ਕੋਈ ਕੰਮਕਾਰ ਹੁੰਦਾ ਉਹ ਕਰੀਦਾ। ਪਰ ਮੈਂ ਡੇਲੀ ਜਾਂਦੀ ਹਾਂ ਸ਼ਾਮ ਨੂੰ ਪੰਜ ਵਜੇ। ਅੱਜ ਤੋਂ ਨਹੀਂ ਜਾਊਂਗੀ ਮੈਂ, ਕਿਉਂਕਿ ਅੱਜ ਤੋਂ ਮੀਂਹ ਬੜਾ ਪੈ ਰਿਹਾ। ਤੁਸੀਂ ਵੀ ਦੇਖ ਲਓ, ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਮੈਂ। ਦੇਖੋ ਮੀਂਹ, ਦੱਸਣਾ ਫਿਰ ਤੁਸੀਂ ਤੁਹਾਡੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਵਾ। ਇਹ ਤਾਂ ਕਹਿੰਦੇ ਸਾਉਣ ਦੀ ਝੜੀ ਨਹੀਂ ਲੱਗੀ, ਸਾਉਣ ਦੀ ਝੜੀ, ਸਾਉਣ ਦੀ ਝੜੀ ਹੈ ਭਾਈ। ਚਲੋ ਅੱਛਾ ਹੈ ਵੈਸੇ ਤਾਂ ਨਾ, ਗੁਲਗੁਲੇ ਮੱਠੀਆਂ ਵਾਲਾ ਦਿਨ ਵਾ, ਪਰ ਆਪਾਂ ਬਣਾਉਣੇ ਨਹੀਂ ਗੇ, ਮੂਡ ਨਹੀਂ ਗਾ। ਇਹੋ ਜਿਹੇ ਦੇ ਵਿੱਚ ਬਣੇ ਬਣਾਈ ਚੀਜ਼ ਮਿਲ ਜੇ ਤਾਂ ਅੱਛਾ, ਪਰ ਜੋ ਬਣਾਏਗਾ ਉਹ ਵੀ ਵਿਚਾਰਾ ਇਨਸਾਨ ਹੋਏਗਾ ਨਾ। ਹੂੰ ਅੱਜ ਤਾਂ ਸ਼ਾ ਦੁਕਾਨਾਂ ਵਾਲੇ ਵੀ ਨੇ ਕਹਿੰਦੇ ਹੋਣਗੇ ਸਾਡੀਆਂ ਦੁਕਾਨਾਂ ਅੱਜ ਬੰਦ ਹੋਣਗੀਆਂ, ਫਿਰ ਸਾਰੀ ਦਿਹਾੜੀ ਮੀਂਹ ਪਿਆ, ਨਾ ਕੋਈ ਸਬਜ਼ੀ ਵਾਲਾ ਨਾ ਹੀ ਬਾਕੀ। ਨਹੀਂ ਤਾਂ ਬੀਬੀਆਂ ਬਣਾ ਹਰ ਇੱਕ ਬਾਜ਼ਾਰ ਜਾਂਦੀ ਹਾਂ ਮੈਂ, ਹਰ ਦੁਕਾਨ 'ਤੇ ਪੰਜ ਸੱਤ ਬੀਬੀਆਂ ਬੈਠੀਆਂ ਕੱਪੜੇ ਲੈਣ ਲਈ। ਇਹ ਦੇਖੋ ਇੱਧਰ, ਤੇ ਤੁਸੀਂ ਦੱਸਿਓ ਫਿਰ ਤੁਹਾਡੇ ਕਿੱਥੇ ਕਿੱਥੇ ਮੀਂਹ ਪਿਆ। ਬੜਾ ਸੋਹਣਾ ਮੌਸਮ, ਗਰਮੀ ਤੋਂ ਰਾਹਤ ਆ। ਅਗਰ ਕੱਲ੍ਹ ਨੂੰ ਧੁੱਪ ਨਾ ਨਿਕਲੇ, ਮੌਸਮ ਠੰਡਾ ਰਹੇ, ਅੱਛੀ ਬਾਤ ਹੈ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।